ਮਾਤਾ ਬਿੰਦਰ ਕੌਣ ਆ ਮਾਤਾ? ਭੈਣਾਂ ਤੁਸੀਂ ਤਿੰਨੋਂ ਪਹਿਲੀ ਗੱਲ ਆਇਆ ਮਾਤਾ। ਚੱਲੀ ਬਾਬਾ।
ਹੋ ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ।
ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ।
ਉਹ ਤੁਰਦੇ ਦੇ ਤੇਰੇ ਬਜ਼ੁਰਗਾ ਮੈਂ ਸ਼ਗਨ ਬਣਾ ਦਿਆਂ।
ਤੁਰਦੇ ਦੇ ਤੇਰੇ ਬਜ਼ੁਰਗਾ
ਮੈਂ ਸ਼ਗਨ ਬਣਾ ਦਿਆਂ।
ਓਏ 1 2 3। ਬਿੰਦਰ ਤੁਹਾਡੇ ਭਰਾ ਦਾ ਨਾਮ ਮਾਤਾ ਹੈ? ਮਾਤਾ ਤੁਹਾਡਾ ਨਾਂ? ਤਿੰਨ ਭੈਣਾਂ ਮਾਤਾ ਤੁਸੀਂ। ਕੰਮ ਮਾਤਾ ਕਰੋ ਦੋ ਸੋਚ ਕੇ ਆਈਆਂ ਕੰਨਿਆ। ਕੀ ਹੋ ਗਿਆ ਮਾਤਾ? ਜੇ ਕਿਰਪਾ ਹੀ ਹੋ ਜੇ, ਠੀਕ ਹੈ ਹੋ ਜੇ ਮਾਤਾ। ਤੁਹਾਡੇ ਪਾਣੀ 'ਚ ਡੁੱਬ ਕੇ ਕੌਣ ਮਰ ਗਿਆ ਸੀ? ਚੱਲ ਬਾਬਾ ਓਏ।
ਓਏ ਆਉਣਾ ਨੀ ਵਾਂਗੂ ਮਰਦਾ ਬੱਕਰਾ ਲਿਆ ਹੋ
ਸਾਈ, ਤੇਰੀਆਂ ਪਲ ਪਲ ਲੋੜਾਂ
ਬੱਕਰਾ ਲਿਆ ਹੋ ਸਾਈ।
ਵੇ ਗੋਡੀ ਪੱਟ ਲਿਆ ਸੂਰਮਾ
ਬੱਕਰਾ ਲਿਆ ਹੋ ਸਾਈ।
ਤੁਹਾਡਾ ਤਾਇਆ ਪਾਣੀ ਵਿੱਚ ਡੁੱਬ ਕੇ ਮਰ ਗਿਆ ਸੀ। ਚਲੋ ਫਕਰਾ ਕੱਢੀਏ।
ਨਾਗਾਂ ਦਾ ਮੇਲਣਾ, ਚੇਲਿਆਂ ਦਾ ਖੇਲਣਾ।
ਨਾਗਾਂ ਦਾ ਮੇਲਣਾ, ਚੇਲਿਆਂ ਦਾ ਖੇਲਣਾ।
ਜਿਨ੍ਹਾਂ ਤੇਰੇ ਆਸਰੇ ਹੋ ਦਿੱਤੀ ਪੱਗ ਵਾਲਿਆ।
ਜੀਵਾਂ ਤੇਰੇ ਆਸਰੇ
ਪੱਗ ਵਾਲਿਆ। ਓ ਨਦੀ ਵਾਂਗੂ ਵਰਦਾ
ਬੱਕਰਾ ਲਿਆ ਹੋ ਸਾਈ।
ਤੇਰੀਆਂ ਪਲ ਪਲ ਲੋੜਾਂ
ਲਿਆ ਹੋ
ਸਾਈ।
ਲੈ ਕੰਨਿਆ, ਤੁਹਾਡਾ ਡੈਡੀ ਠੀਕ ਹੋ ਜੂ। ਤੁਹਾਡੇ ਤਾਏ ਦੀ ਦਿੱਕਤ ਪੈਂਦੀ, ਉਹਨੂੰ ਦਵਾਈ ਨਹੀਂ ਲੱਗਦੀ ਮਾਤਾ ਤੁਹਾਡੇ ਡੈਡੀ ਨੂੰ। ਜਾਂ ਕਿਰਪਾ ਹੋ ਜੂ ਮਾਤਾ, ਠੀਕ ਹੋ ਜੂ। ਤਾਏ ਦਾ ਦਿਲ ਚ ਧਿਆ ਕੇ ਕਹਿ, ਤਾਇਆ ਮੇਰੇ ਡੈਡੀ ਨੂੰ ਛੱਡ ਦੇ ਵੀ ਅਸੀਂ ਤੇਰਾ ਸਾਰਾ ਕੁਝ ਦੇ ਦਾਂਗੇ। ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ। ਆ ਕਿਰਪਾ ਜਾਂ ਮਾਤਾ, ਕਿਰਪਾ ਹੋ ਜੂ, ਠੀਕ ਹੋ ਜਾਣਗੇ। ਚੱਲੀ ਬਾਬਾ ਹੋਰ ਤੇ।
ਹੋ ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ।
ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ।
ਤੁਰਦੇ ਦੇ ਤੇਰੇ ਬਜ਼ੁਰਗਾ।